ਹਾਂਜੀ ਸਰ, ਜਿਹੜਾ ਅੱਜ ਐਲੀਵੇਟਡ ਤੇ ਟੂ ਵੀਲਰ ਨੂੰ ਰੋਕਿਆ ਜਾ ਰਿਹਾ ਜਾਣ ਤੋਂ ਆਉਣ ਤੋਂ, ਇਹ ਕਿਸ ਕਾਰਨ, ਕਿਸ ਕਰਕੇ ਕਰਿਆ ਜਾ?
ਇਹ ਅਸੀਂ ਜੀ ਅੱਜ ਮਾਨਯੋਗ ਕਮਿਸ਼ਨਰ ਅ, ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਨਿਰਦੇਸ਼ਾਂ ਅਨੁਸਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਅਸੀਂ ਇਹ ਉਪਰਾਲਾ ਕੀਤਾ ਜੀ ਕਿ ਅੱਜ ਲੋਹੜੀ ਦਾ ਤਿਉਹਾਰ ਆ, ਲੋਕ ਜਿਹੜੇ ਆ ਤਰ੍ਹਾਂ ਤਰ੍ਹਾਂ ਦੀ ਡੋਰ ਦੀ ਵਰਤੋਂ ਕਰਦੇ ਆ, ਵਿੱਚ ਕਈ ਚਾਈਨਾ ਡੋਰ ਦੀ ਵੀ ਵਰਤੋਂ ਕਰਦੇ ਆ ਤੇ ਟੂ ਵੀਲਰ ਜਿਹੜਾ ਵਾ ਉਹ ਕਿ- ਅ, ਕਈਆਂ ਦੇ ਪਹਿਲਾਂ ਨੁਕਸਾਨ ਵੀ ਹੋ ਚੁੱਕੇ ਆ, ਕੋਈ ਇੰਜਰਡ ਹੋ ਗਿਆ, ਕੋਈ ਕਿਸ ਤਰ੍ਹਾਂ ਹੋ ਗਿਆ, ਐਕਸੀਡੈਂਟ ਹੋ ਗਿਆ। ਉਹਨਾਂ ਦੀ ਸੇਫਟੀ ਵਾਸਤੇ ਅਸੀਂ ਟੂ ਵੀਲਰ ਦੀ ਐਂਟਰੀ ਅੱਜ ਐਲੀਵੇਟਡ ਰੋਡ ਤੇ ਭੰਡਾਰੀ ਪੁਲ ਤੋਂ ਲੈ ਕੇ ਇੱਥੇ ਅਲਫਾ ਮੋਲ ਤੱਕ ਬੰਦ ਕੀਤੀ ਆ। ਉਧਰ ਵੀ ਅਸੀਂ ਬੈਰੀਕੇਡਿੰਗ ਕਰਕੇ ਕਰਮਚਾਰੀ ਤੈਨਾਤ ਕੀਤੇ ਆ, ਇੱਥੇ ਵੀ ਕੀਤੇ ਆ ਤੇ ਜਿਹੜੇ ਬੱਸ ਸਟੈਂਡ ਲਾਗੇ ਦੋ ਪੁਲ ਉਤਰਦੇ ਤੇ ਚੜ੍ਹਦੇ ਆ, ਉੱਥੇ ਵੀ ਤੈਨਾਤ ਕੀਤੇ ਹੋਏ ਆ।
ਸਰ, ਐਲੀਵੇਟਰ ਤੋਂ ਇਲਾਵਾ ਵੀ ਅਦਰ ਸ਼ਹਿਰ ਦੇ ਵਿੱਚ ਬਾਕੀ ਬਾਈਪਾਸ ਪੁਲ ਜਿਹੜੇ ਹੈਗੇ ਨੇ, ਉੱਤੇ ਵੀ?
ਆ ਬਾਕੀ ਜੀ ਇਸ ਤੋਂ ਇਲਾਵਾ ਅਸੀਂ ਜਿਹੜਾ ਬਟਾਲਾ ਰੋਡ ਵਾਲਾ ਐਲੀਵੇਟਡ ਆ, ਉਸ ਤੇ ਵੀ ਬੈਰੀਕੇਡਿੰਗ ਕੀਤੀ ਹੋਈ ਆ। ਉਸ ਤੇ ਤਾਂ ਅਸੀਂ ਕਿਸੇ ਵੀ ਵਹੀਕਲ ਦੀ ਜਿਹੜੀ ਆ ਐਂਟਰੀ ਉਹ ਬੰਦ ਕੀਤੀ ਹੋਈ ਆ।
ਸਪੈਸ਼ਲ ਅੱਜ ਦਾ ਦਿਨ ਨੂੰ ਮੁੱਖ ਰੱਖ ਕੇ ਹੀ ਅੱਜ ਦਾ ਦਿਨ ਕੀਤੀ ਗਈ?
ਵੇਖੋ ਜੀ, ਫਿਲਹਾਲ ਤੇ ਮੇਨ ਅੱਜ ਦਾ ਦਿਨ ਹੈ ਕਿਉਂਕਿ ਅੱਜ ਦਾ ਦਿਨ ਜਿਹੜੇ ਆ ਲੋਕ ਪਤੰਗਾਂ ਬਹੁਤ ਉਡਾਉਂਦੇ ਨੇ ਤੇ ਇਸ ਕਰਕੇ।
ਸਮੇਂ-ਸਮੇਂ ਤੇ ਅ, ਕਾਰਪੋਰੇਸ਼ਨ ਵੱਲੋਂ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਅ, ਕੀਤਾ ਗਿਆ, ਕਾਫੀ ਹੱਦ ਤੱਕ ਤੁਹਾਨੂੰ ਲੱਗਦਾ ਹੈ ਕਿ ਇਹਦੇ ਨਾਲ ਵੀ ਲੋਕ ਜਾਗਰੂਕ ਹੋਏ ਨੇ, ਲੋਕ ਅਵੇਅਰ ਹੋਏ ਨੇ?
ਦਾ ਕਾਫੀ ਹੋਏ ਜੀ, ਬਹੁਤ ਜ਼ਿਆਦਾ ਹੋਏ ਨੇ। ਅੱਜ ਮੈਂ ਦੇਖ ਰਿਹਾ ਵਾਂ ਬਹੁਤ ਘੱਟ ਪਤੰਗਬਾਜ਼ੀ ਹੋ ਰਹੀ ਆ ਔਰ ਪਲੱਸ ਚਾਈਨਾ ਡੋਰ ਦੀ ਵਰਤੋਂ ਵੀ ਬਹੁਤ ਘੱਟ ਹੋ ਰਹੀ ਆ। ਚਲੋ ਕੁਛ ਕੁ ਲੋਕ ਹੈਗੇ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਆਪਣੀ ਜਾਨ ਨਾਲੋਂ ਕੀਮਤੀ ਕੋਈ ਨਹੀਂ ਆ। ਤੁਹਾਡੇ ਇੱਕ ਸ਼ੌਂਕ ਦਾ ਕਰਕੇ ਕਈ ਜਾਨਾਂ ਜਿਹੜੀਆਂ ਵਾ ਉਹ ਖਤਰੇ ਵਿੱਚ ਪੈਂਦੀਆਂ ਨੇ, ਉਹ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ।
ਸਰ, ਆਂਦੇ ਜਾਂਦੇ ਫਿਲਹਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਅੱਜ ਹੁਣ ਤੱਕ ਕੇਸ ਨਜ਼ਰ ਆਇਆ ਕਿ ਜਿਹਦੇ ਕੋਈ ਨੁਕਸਾਨ ਹੋਇਆ ਹੋਵੇ ਜਾਂ ਕਿਤਨਾ ਚਾਈਨਾ ਡੋਰ?
ਨਹੀਂ ਜੀ, ਹਾਲੇ ਤੱਕ ਤੇ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਹੀ ਆ, ਉਹਨਾਂ ਦੀ ਨਗਰੀ ਆ ਜੀ, ਗਾਂਹ ਵੀ ਕਿਰਪਾ ਰਹੇਗੀ।
ਤੁਹਾਨੂੰ ਲੱਗਦਾ ਕਿ ਇਸ ਨਾਕੇ ਦਾ ਜਿਹੜਾ ਲੋਕਾਂ ਦੀ ਜਾਨ ਨੂੰ ਉਹ ਫਾਇਦਾ ਮਿਲਿਆ ਹੋਣਾ ਵਾ ਇਲਾਕੇ ਦੇ?
ਬਿਲਕੁਲ ਜੀ, ਬਹੁਤ ਜ਼ਿਆਦਾ, ਔਰ ਬਹੁਤ ਜਨਤਾ ਜਿਹੜੀ ਆ ਸਾਨੂੰ ਐਪਰੀਸ਼ੀਏਟ ਵੀ ਕਰਕੇ ਜਾ ਰਹੀ ਹੈ ਕਿ ਬਹੁਤ ਵਧੀਆ ਉਪਰਾਲਾ ਮਾਨਯੋਗ ਕਮਿਸ਼ਨਰ ਸਾਹਿਬ ਨੇ ਕੀਤਾ ਹੈ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਮੇਰੀ ਇਹੋ ਅਪੀਲ ਹੈ ਜੀ ਕਿ ਚਾਈਨਾ ਡੋਰ ਜਿਹੜੀ ਆ, ਇਹ ਆਪਾਂ ਬਿਲਕੁਲ ਇਹਦਾ ਇਸਤੇਮਾਲ ਹੀ ਬੰਦ ਕਰ ਦਈਏ। ਆਪਾਂ ਖਰੀਦਣੀ ਵੀ ਨਹੀਂ ਆ ਤੇ ਆਪਾਂ ਇਹਦੇ ਨਾਲ ਜਿਹੜੀ ਆ ਪਤੰਗ ਵੀ ਨਹੀਂ ਉਡਾਉਣੀ।